ਮੈਂ ਗੁਰਦਾਸਪੁਰ ਜਿਹੜੀ ਨਿਊ ਗੁਰਦਾਸਪੁਰ ਹਾਕੀ ਕਲੱਬ ਆ ਮੈਂ ਉਹਦਾ ਜਨਰਲ ਸੈਕਟਰੀ ਆ ਤੇ ਨਾਲ ਦੀ ਨਾਲ ਮੈਂ ਹਾਕੀ ਦਾ ਪਲੇਅਰ ਵੀ ਆ ਤੇ ਮੈਂ ਟੀਮ ਨੂੰ ਲੈ ਕੇ ਜਿੱਥੇ ਵੀ ਕਿਤੇ ਬਾਹਰ ਜਾਂਦੇ ਆ ਆਪਾਂ ਖੇਡਣ ਮੈਂ ਹੀ ਜਾਂਣਾ ਲੈ ਕੇ ਨਾਲ ਇਹਨਾਂ ਦੇ ਤੇ ਅਸੀਂ ਰੀਸੈਂਟਲੀ ਅੱਜ ਹੀ ਉੱਥੋਂ ਆਏ ਆ ਚੰਬੇ ਮਿੰਜਰ ਜਿਹੜਾ ਇੰਟਰਨੈਸ਼ਨਲ ਹਾਕੀ ਟੂਰਨਾਮੈਂਟ ਹੁੰਦਾ ਉਹਦੇ ਵਿੱਚ ਅਸੀਂ ਜਿੱਤ ਹਾਸਲ ਕੀਤੀ ਆ ਫਰਸਟ ਪ੍ਰਾਈਜ਼ ਅਸੀਂ ਲੈ ਕੇ ਆਏ ਆ 25000 ਰੁਪਏ ਨਕਦ ਮਿਲਿਆ ਤੇ ਨਾਲ ਸਾਨੂੰ ਟਰੋਫੀ ਮਿਲੀ ਜੀ ਨਾਲ ਇੰਡੀਵਿਜੂਅਲ ਪ੍ਰਾਈਜ਼ ਮਿਲੇ ਨੇ ਸਾਰਿਆਂ ਨੂੰ ਤੇ ਅਸੀਂ ਉਹ ਜਿੱਤ ਕੇ ਅੱਜ ਇੱਥੇ ਪਹੁੰਚੇ ਆ ਮਨਨਤੇ ਵਿੱਚ ਤੇ ਬਹੁਤ ਖੁਸ਼ੀ ਆ ਜੀ ਟੀਮ ਜਿੱਤ ਕੇ ਆਵੇ ਤੇ ਨੈਚੁਰਲੀ ਗੱਲ ਆ ਹਰੇਕ ਨੂੰ ਖੁਸ਼ੀ ਹੁੰਦੀ ਆ ਵੀ ਜਦੋਂ ਆਪਣੀ ਟੀਮ ਜਿੱਤ ਕੇ ਆਉਂਦੀ ਆ ਦੂਜੀ ਸਰਕਾਰਾਂ ਨੂੰ ਮੈਂ ਬੇਨਤੀ ਅੱਗੇ ਵੀ ਕਰ ਚੁੱਕਾ ਵਾਂ ਵੀ ਘਟੋ ਘਟ ਜਿੰਨੇ ਵੀ ਬੱਚੇ ਜਿਹੜਾ ਵੀ ਕੋਈ ਸਟੇਟ ਖੇਡ ਲੀ ਜਾਂਦਾ ਨੈਸ਼ਨਲ ਖੇਡ ਜਾਂਦਾ ਉਹਦਾ ਕਿਤੇ ਨਾ ਕਿਤੇ ਨੌਕਰੀ ਦਾ ਪ੍ਰਬੰਧ ਕੋਈ 20 30 ਹਜ਼ਾਰ 40 ਹਜ਼ਾਰ ਦੀ ਕਿਤੇ ਨੌਕਰੀ ਦਾ ਪ੍ਰਬੰਧ ਉਹਨਾਂ ਦਾ ਹੋ ਜੇ ਤੇ ਮੇਰਾ ਖਿਆਲ ਆ ਵੀ ਸਾਡੀ ਇੰਡੀਆ ਦੀ ਟੀਮ ਜਿਹੜੀ ਅੱਜ ਲੇਲੇੜੀਆਂ ਕੱਢਦੇ ਆ ਨਾ ਉੱਥੇ ਮੈਡਲ ਲੈਣ ਲਈ ਉਹ ਉਹ ਨਾ ਕਢਣੀਆਂ ਪੈਣ ਕਿਉਂਕਿ ਤੁਸੀਂ ਦੇਖ ਲਓ 30 ਤੇ ਐਰਕਾਂ ਵੀ ਦੇ ਇਹਨੇ ਕੋਸ਼ਿਸ਼ ਕਰਨਾਂ ਤੇ ਜੇ ਕਿਤੇ ਸਾਡੀ ਪਨੀਰੀ ਨੂੰ ਰੁਜ਼ਗਾਰ ਮਿਲ ਜੇ ਤੇ ਇਹਨਾਂ ਨੂੰ ਲੋੜ ਨਾ ਪਵੇ ਕਿਸੇ ਦੀ ਮੰਗਣ ਦੀ ਹਾਕੀ ਆਪ ਲੈ ਸਕਣ ਬੂਟੇ ਆਪ ਖੇਡ ਸਕਣ ਤੇ ਵਧੀਆ ਸਾਰੇ ਹਿੰਦੁਸਤਾਨ ਦੇ ਵਿੱਚ ਹਾਕੀ ਦੀ ਬਲੇਬਲੇ ਹੋਊਗੀ ਕ੍ਰਿਕਟ ਦਾ ਮੁਕਾਬਲਾ ਕਰੂਗੀ ਪਰ ਮੇਰਾ ਨਾਮ ਮਨਜਿੰਦਰ ਮੈਂ ਵੈਸੀ ਆਰਮੀ ਦੀ ਜੌਬ ਕਰਦਾ ਵਾਂ ਤੇ ਗੁਰਦਾਸਪੁਰ ਕਲੱਬ ਵੱਲੋਂ ਹੀ ਮੈਂ ਖੇਡਦਾ ਰਿਹਾ ਪਹਿਲਾਂ ਤੋਂ ਤੇ ਇਸ ਟਾਈਮ ਮੈਂ ਇੰਡੀਅਨ ਆਰਮੀ ਵੱਲੋਂ ਖੇਡਦਾ ਮੈਂ ਛੁੱਟੀਆਂ ਆਇਆ ਸੀ ਤੇ ਆਪਣੀ ਟੀਮ ਲੈ ਕੇ ਆਪਾਂ ਗਏ ਆ ਉੱਥੇ ਇੰਟਰਨੈਸ਼ਨਲ ਮਿੰਜਰ ਫੇਅਰ ਟੂਰਨਾਮੈਂਟ ਦੇ ਵਿੱਚ ਖੇਡਣ ਵਾਸਤੇ ਤੇ ਆਪਾਂ ਉੱਥੇ ਕਾਫੀ ਟੀਮਾਂ ਨੂੰ ਹਰਾਇਆ ਵਾ ਤਿੰਨ ਚਾਰ ਟੀਮਾਂ ਨੂੰ ਹਰਾ ਕੇ ਆਪਾਂ ਇਹ ਟਰੋਫੀ ਜਿਹੜੀ ਜਿੱਤ ਕੇ ਲੈ ਕੇ ਆਏ ਆ ਫਸਟ ਜਿਹੜਾ ਸਾਡਾ ਮੈਚ ਹੋਇਆ ਸੀ ਰਜੇਸ਼ਵਰ ਕਲੱਬ ਨਾਲ ਹੋਇਆ ਸੀ ਤੇ ਉਹ ਵੀ ਬਹੁਤ ਫਸਮਾ ਮੈਚ ਹੋਇਆ ਉਹ ਜਿੱਤਿਆ ਸੀ ਫਿਰ ਉਸ ਤੋਂ ਬਾਅਦ ਸਾਡਾ ਮੈਚ ਇੱਕ ਠਾਨਕੋਟ ਦੀ ਟੀਮ ਸੀ ਉਹਦੇ ਨਾਲ ਮੈਚ ਹੋਇਆ ਤੇ ਫਾਈਨਲ ਜਿਹੜਾ ਅਸੀਂ ਇੱਕ ਸੈਮੀਫਾਈਨਲ ਮਿੱਠਾਪੁਰ ਦੀ ਟੀਮ ਨਾਲ ਹੀ ਖੇਡੇ ਆ ਉਹ ਖੇਡ ਕੇ ਬੜਾ ਟਫ ਮੈਚ ਸੀ ਹੋਈ ਉਹ ਮੈਚ ਖੇਡ ਕੇ ਅਸੀਂ ਫਾਈਨਲ ਜਿੱਤ ਕੇ ਆਏ ਆ ਤੇ ਸਭ ਤੋਂ ਟਫ ਟੀਮ ਜਿਹੜੀ ਉਹ ਮਿੱਠਾਪੁਰ ਸੀ ਉਥੇ ਇਹ ਤੁਹਾਨੂੰ ਪਤਾ ਕਿ ਮਿੱਠਾਪੁਰ ਜਿਹੜਾ ਉਹ ਹੈਗਾ ਪਨੀਰੀਆ ਹੌਕੀ ਦੀ ਤੇ ਬਹੁਤ ਹੀ ਇੰਟਰਨੈਸ਼ਨਲ ਪਲੇਅਰ ਉਹਨੇ ਪੈਦਾ ਕੀਤੇ ਆ ਤੇ ਉਹਨਾਂ ਦੇ ਬੱਚੇ ਜਿਹੜੇ ਆ ਉਹ ਵੀ ਉਹਨਾਂ ਕੋਲ ਸਿੱਖਦੇ ਆ ਵੀ ਇੰਟਰਨੈਸ਼ਨਲ ਪਲੇਅਰਾਂ ਕੋਲ ਸਿੱਖਦੇ ਆ ਤੇ ਬਹੁਤ ਟੈਕਨੀਕ ਸੀ ਉਹਨਾਂ ਬੱਚਿਆਂ ਦੇ ਵਿੱਚ ਤੇ ਉਹਨਾਂ ਨੂੰ ਹਰਾਉਣਾ ਬਹੁਤ ਟਫ ਸੀ ਤੇ ਪਰ ਸਾਨੂੰ ਆਪਣੀ ਟੀਮ ਦੇ ਦਿੱਤੇ ਵੀ ਫੁੱਲ ਕੌਨਫੀਡੈਂਸ ਸੀਗੀ ਅਸੀਂ ਇਹ ਟੂਰਨਾਮੈਂਟ ਇਸ ਵਾਰ ਜਿੱਤ ਕੇ ਆਉਣਾ ਆਰ ਸਵਾਗਤ ਕੀਤਾ ਗਿਆ ਬਹੁਤ ਵਧੀਆ ਲੱਗਾ ਸਰ ਇਹ ਇਦਾਂ ਚੱਲਦਾ ਰਿਹਾ ਤੇ ਇਹਨਾਂ ਵਿੱਚੋਂ ਕੋਈ ਨਾ ਕੋਈ ਇੰਟਰਨੈਸ਼ਨਲ ਪਲੇਅਰ ਬਣੇਗਾ ਕੋਈ ਨਾ ਕੋਈ 올ੰਪੀਆ ਦੇਖਣ ਨੂੰ ਮਿਲੇਗਾ ਤੁਹਾਨੂੰ ਗੁਰਦਾਸਪੁਰ ਅੱਜ ਜਿਹੜੀ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਗੁਰਦਾਸਪੁਰ ਹਾਕੀ ਕਲੱਬ ਵੱਲੋਂ ਜਿਹੜੇ ਸਾਡੇ ਖਿਡਾਰੀ ਖੇਡਣ ਲਈ ਗਏ ਸੀਗੇ ਉਹ ਵਿਨਰ ਹੋ ਕੇ ਆਏ ਨੇ ਤੇ ਅਸੀਂ ਸਾਰੇ ਅੱਜ ਕਲੱਬ ਮੈਂਬਰ ਇੱਥੇ ਇਹਨਾਂ ਨੂੰ ਇਹਨਾਂ ਨੂੰ ਜੀ ਆਇਆਂ ਕਰਨ ਲਈ ਇੱਥੇ ਇਕੱਠੇ ਹੋਏ ਆਂ ਤੇ ਇਹਨਾਂ ਦਾ ਵੈਲਕਮ ਕੀਤਾ ਆ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਇਹ ਬੱਚਿਆਂ ਨੇ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਔਰ ਉਹ ਜਿਹੜਾ ਜਿਹੜਾ ਮਿੰਜਰ ਟੂਰਨਾਮੈਂਟ ਆ ਜੋ ਕਿ ਚੰਬਾ ਵਿਖੇ ਹੁੰਦਾ ਹੈ ਉਹ ਬਹੁਤ ਹੀ ਮਤਲਬ ਫੇਮਸ ਆ ਕਿ ਪੰਜਾਬ ਦੀਆਂ ਸਾਰੀਆਂ ਜਿੰਨੀਆਂ ਵੀ ਨਾਮਵਰ ਟੀਮਾਂ ਜਾਂ ਅਕੈਡਮੀਆਂ ਨੇ ਉਹਨਾਂ ਦੇ ਟੀਮਾਂ ਉੱਥੇ ਜਾਂਦੀਆਂ ਨੇ ਜਿਸ ਤਰ੍ਹਾਂ ਬੱਚਿਆਂ ਨੇ ਪਹਿਲਾਂ ਹੀ ਦੱਸਿਆ ਕਿ ਮਿੱਠਾਪੁਰ ਜਾਂ ਹੋਰ ਜਿਹੜੇ ਵੀ ਟੂਰਨਾਮੈਂਟ ਵਾਲੇ ਜਿਹੜੇ ਹਾਕੀ ਕਲੱਬ ਉੱਥੇ ਜਾਂਦੀਆਂ ਨੇ ਔਰ ਇਹਦੇ ਨਾਲ-ਨਾਲ ਅਸੀਂ ਚਲੋ ਸਾਡੀ ਬਹੁਤ ਵੱਡੀ ਅਚੀਵਮੈਂਟ ਆ ਕਿ ਅਸੀਂ ਇਹ ਟੂਰਨਾਮੈਂਟ ਜਿੱਤ ਕੇ ਆਏ ਆ ਦੂਸਰਾ ਕਲੱਬ ਵੱਲੋਂ ਜੋ ਬੱਚਿਆਂ ਨੂੰ ਹੈਲਪ ਕੀਤੀ ਜਾਂਦੀ ਆ ਹਰ ਤਰ੍ਹਾਂ ਦੀ ਇਹਨਾਂ ਨੂੰ ਸਹੂਲਤ ਦਿੱਤੀ ਜਾਂਦੀ ਆ ਜੋ ਵੀ ਇਹਨਾਂ ਨੂੰ ਜ਼ਰੂਰਤ ਆ ਉਹ ਪੂਰੀ ਕੀਤੀ ਜਾਂਦੀ ਆ ਬਹੁਤ ਜਲਦੀ ਅਸੀਂ ਇਸ ਵੀਕ ਦੇ ਵਿੱਚ ਵਿੱਚ ਹੀ ਅਸੀਂ ਇਹਨਾਂ ਬੱਚਿਆਂ ਨੂੰ ਪ੍ਰੋਪਰ ਜਿਹੜੀ ਆ ਕਿੱਟ ਜਿੱਚ ਹਾਕੀ ਟਰੈਕ ਸੂਟ ਇਹਨਾਂ ਦੀ ਪ੍ਰੈਕਟਿਸ ਸਕੇਟ ਸ਼ੂਜ਼ ਵਗੈਰਾ ਤੱਕ ਸਾਰਾ ਕੁਝ ਇਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਮੁਹੱਈਆ ਕਰਨ ਜਾ ਰਹੇ ਹਾਂ ਔਰ ਇਹਨਾਂ ਪਲੇਅਰਾਂ ਦੀ ਅਸੀਂ ਹਰ ਉਹ ਮਦਦ ਕਰਦੇ ਹਾਂ ਹਰ ਤਰ੍ਹਾਂ ਦੀ ਹੈਲਪ ਕਰਦੇ ਹਾਂ ਕਲੱਬ ਵੱਲੋਂ ਕਿ ਇਹਨਾਂ ਦੀ ਜਿਹੜੀ ਗੇਮ ਆ ਉਸ ਨੂੰ ਵੱਧ ਤੋਂ ਵੱਧ ਅਸੀਂ ਅੱਗੇ ਲੈ ਕੇ ਜਾਈਏ ਤਾਂ ਕਿ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ ਤੇ ਬਸ ਇਹਦੇ ਨਾਲ ਹੀ ਮੈਂ ਇਹ ਫਿਰ ਤੋਂ ਇੱਕ ਵਾਰੀ ਇਸ ਟੀਮ ਨੂੰ ਵਧਾਈ ਦਿੰਦਾ ਹਾਂ